ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਮੈਂ ਆਪ ਸੰਗਤ ਨਾਲ ਗੱਲ ਕਰਨ ਜਾ ਰਿਹਾ ਹਾਂ ਇੱਕ ਮਹਾਨ ਜਰਨੈਲ ਅਕਾਲੀ ਬੱਬਰ ਸਰਦਾਰ ਜਰਨੈਲ ਸਿੰਘ ਕਾਲਰਾ, ਜਿਨ੍ਹਾਂ ਦੀਆਂ ਦੇਸ਼ ਪ੍ਰਤੀ, ਸਿੱਖ ਕੌਮ ਪ੍ਰਤੀ ਅਤੇ ਮਨੁੱਖਤਾ ਪ੍ਰਤੀ ਸੇਵਾਵਾਂ ਨੂੰ ਦੇਖਦੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੇਂਦਰੀ ਅਜਾਇਬ ਘਰ ਵਿਖੇ ਉਹਨਾਂ ਦੀ ਤਸਵੀਰ ਨੂੰ ਅੱਜ ਸੁਸ਼ੋਭਿਤ ਕੀਤਾ ਗਿਆ। ਆਪ ਜੀ ਦਾ ਜਨਮ ਮਾਤਾ ਬਲਵੰਤ ਕੌਰ ਜੀ ਕੁੱਖੋਂ ਸਰਦਾਰ ਚਰਨ ਸਿੰਘ ਜੀ ਦੇ ਗ੍ਰਹਿ ਪਿੰਡ ਕਾਲਰਾ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਪਿੰਡ ਵਿੱਚ ਖਾਲਸਾ ਹਾਈ ਸਕੂਲ ਅਤੇ ਧਰਮਸ਼ਾਲਾ ਬਣਾਉਣ ਲਈ ਆਪ ਜੀ ਨੇ ਆਪਣੀ ਜ਼ਮੀਨ ਜੋ ਦਾਨ ਕੀਤੀ ਅਤੇ ਲੋੜਵੰਦਾਂ ਦੀ ਮਦਦ ਕਰਨ ਲਈ ਹਰ ਵੇਲੇ ਤਤਪਰ ਰਹਿੰਦੇ ਸਨ। ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦਾ ਆਪ ਜੀ ਦੇ ਸੀਸ ਤੇ ਹਮੇਸ਼ਾ ਹੱਥ ਰਹਿੰਦਾ ਸੀ। ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਤੋਂ ਅਸੀਰਵਾਦ ਲੈਂਦਿਆਂ ਆਪ ਨੇ ਦੇਸ਼ ਦੀ ਆਜ਼ਾਦੀ ਲਈ ਬ੍ਰਿਟਿਸ਼ ਸਰਕਾਰ ਨਾਲ ਟੱਕਰ ਲਈ। ਬ੍ਰਿਟਿਸ਼ ਸਰਕਾਰ ਦੇ ਮੁਖਬਰੀ ਜੋ ਬੱਬਰ ਅਕਾਲੀਆਂ ਦੀ ਮੁਖਬਰੀ ਕਰਦੇ ਸਨ, ਉਹਨਾਂ ਨੂੰ ਮੁਖਬਰੀ ਕਰਨ ਵਾਲਿਆਂ ਨੂੰ ਸੋਧਾ ਲਾਇਆ। ਆਪ ਜੀ ਨੂੰ ਗ੍ਰਿਫਤਾਰ ਕਰਕੇ ਅਨੇਕਾਂ ਹੀ ਜੋ ਮੁਕੱਦਮੇ ਆਪ ਜੀ ਤੇ ਚਲਾਏ ਗਏ। ਤਿੰਨ ਵਾਰ ਆਪ ਜੀ ਨੂੰ ਫਾਂਸੀ ਦੀ ਸਜ਼ਾ ਵੀ ਸੁਣਾਈ ਗਈ। ਆਪ ਜੀ ਦੇ ਪਰਿਵਾਰ ਵਿੱਚ ਚਾਰ ਸੁਪੁੱਤਰ ਅਤੇ ਚਾਰ ਸੁਪੁੱਤਰੀਆਂ, ਜਿਨ੍ਹਾਂ ਵਿੱਚ ਜਥੇਦਾਰ ਤਰਲੋਚਨ ਸਿੰਘ ਜੀ ਵੱਡੇ ਸੁਪੁੱਤਰ, ਜਥੇਦਾਰ ਗੁਰਦਿਆਲ ਸਿੰਘ ਜੀ, ਜਥੇਦਾਰ ਅਵਤਾਰ ਸਿੰਘ ਜੀ, ਜਥੇਦਾਰ ਬਲਵੀਰ ਸਿੰਘ ਜੀ। ਜਥੇਦਾਰ ਗੁਰਦਿਆਲ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਦਵਿੰਦਰ ਕੌਰ ਕਾਲਰਾ, ਜਿਨ੍ਹਾਂ ਤੋਂ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਆਪਣੇ ਦਰਾਂ ਘਰਾਂ ਦੀਆਂ ਸੇਵਾਵਾਂ ਲੈ ਰਹੇ ਨੇ। ਬੀਬੀ ਦਵਿੰਦਰ ਕੌਰ ਜੀ ਕਾਲਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਤੋਂ ਸਤਿਗੁਰੂ ਜੀ ਆਪਣੇ ਦਰਾਂ ਘਰਾਂ ਦੀਆਂ ਜੋ ਸੇਵਾਵਾਂ ਲੈ ਰਹੇ ਨੇ।
ਆਪ ਜੀ ਦੀਆਂ ਸੁਪੁੱਤਰੀਆਂ ਵਿੱਚ ਬੀਬੀ ਕੇਸਵ ਕੌਰ, ਬੀਬੀ ਅਜਪਾਲ ਕੌਰ, ਬੀਬੀ ਇੰਦਰਜੀਤ ਕੌਰ, ਬੀਬੀ ਮਨਜੀਤ ਕੌਰ। ਆਪ ਜੀ ਤੇ ਬ੍ਰਿਟਿਸ਼ ਸਰਕਾਰ ਨੇ ਅਨੇਕਾਂ ਜੋ ਮੁਕੱਦਮੇ ਚਲਾਏ। ਤਿੰਨ ਵਾਰ ਆਪ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਪਰ ਸੰਤ ਬਾਬਾ ਜਵਾਲਾ ਸਿੰਘ ਜੀ ਦਾ ਆਪ ਦੇ ਸਿਰ ਤੇ ਹੱਥ ਹੋਣ ਕਰਕੇ ਸਾਰੇ ਮੁਕੱਦਮਿਆਂ ਤੋਂ ਆਪ ਰਿਹਾਅ ਹੋ ਗਏ। ਆਪ ਜੀ ਦਾ ਸੰਤ ਜਰਨੈਲ ਭਿੰਡਰਾਂ ਵਾਲਿਆਂ ਨਾਲ ਵੀ ਗੂੜ੍ਹਾ ਸੰਬੰਧ ਸੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਤ ਬਾਬਾ ਮਹਿੰਦਰ ਸਿੰਘ ਜੀ ਹਰਖੋਵਾਲ ਵਾਲਿਆਂ ਨਾਲ ਮਿਲ ਕੇ ਤਿਆਰ ਕਰਵਾਇਆ। ਬੱਬਰ ਅਕਾਲੀ ਲਹਿਰ ਦੌਰਾਨ ਪੰਜਾਬ ਵਿੱਚ ਚੱਲ ਰਹੇ ਬੁੱਚੜਖਾਨੇ ਬੰਦ ਕਰਾਉਣ ਵਿੱਚ ਆਪ ਦਾ ਵਿਸ਼ੇਸ਼ ਜੋ ਯੋਗਦਾਨ ਸੀ। ਆਪ ਜੀ ਨੂੰ ਗਿਆਰਾਂ ਅਗਸਤ ਉੱਨੀ ਸੌ ਬਹੱਤਰ ਵਿੱਚ ਭਾਰਤ ਸਰਕਾਰ ਵੱਲੋਂ ਜੋ ਵਿਸ਼ੇਸ਼ ਸਨਮਾਨ ਜੋ ਤਾਮਰ ਪੱਤਰ ਨਾਲ ਖਿਤਾਬ ਦੇ ਕੇ ਨਿਵਾਜਿਆ ਗਿਆ। ਅੱਜ ਸਤਿਗੁਰ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ, ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਆਪ ਜੀ ਦੀ ਜੋ ਤਸਵੀਰ ਅਜਾਇਬ ਘਰ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੈ, ਉੱਥੇ ਅੱਜ ਸੁਸ਼ੋਭਿਤ ਹੋਈ ਔਰ ਆਪ ਜੀ ਦੇ ਤਸਵੀਰ ਜੋ ਸੁਸ਼ੋਭਿਤ ਹੋਈ, ਸਾਰੇ ਪਰਿਵਾਰ ਸਮੇਤ, ਸੰਗਤਾਂ ਸਮੇਤ ਜੋ ਅੱਜ ਉੱਥੇ ਸੰਗਤਾਂ, ਸਮੂਹ ਸੰਗਤਾਂ ਹਾਜ਼ਰ ਸਨ। ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਅਨੇਕਾਂ ਅਹੁਦੇਦਾਰ, ਸਕੱਤਰ ਸਾਹਿਬਾਨ ਔਰ ਹੋਰ ਵੀ ਮੈਨੇਜਰ ਸਾਹਿਬਾਨ ਔਰ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਮੁਲਾਜ਼ਮ ਔਰ ਭਾਰੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਸਤਿਗੁਰ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪ ਜੀ ਦੇ ਪਰਿਵਾਰ ਨੂੰ ਗੁਰੂ ਘਰਾਂ ਦੀਆਂ, ਸਿੱਖ ਕੌਮ ਦੀਆਂ ਅਤੇ ਮਨੁੱਖਤਾ ਦੀਆਂ ਸੇਵਾਵਾਂ ਕਰਨ ਦਾ ਇਸੇ ਤਰ੍ਹਾਂ ਬਲ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਆਪ ਜੀ ਦਾ ਜੋ ਪਰਿਵਾਰ ਹੈ ਉਹ ਆਪ ਜੀ ਦਾ ਨਾਮ ਰੋਸ਼ਨ ਕਰ ਸਕੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਲਗਿਆ ਤੇਰੇ। ਨਾਨਕ ਹਰ ਨਾਨਕ ਹਰ ਆਪੇ ਬਦਨ ਤੋਏ ਭਏ ਬਦਨ ਦੋਸ਼ ਰਸਨਾ। ਮਾਨ ਤਾਨ ਨਿਰਮਲ ਕਰਤ ਕੇ ਆਰੋ। ਮਾਨ ਤਾਨ ਨਿਰਮਲ ਕਰਤ ਕੇ ਆਰੋ, ਹਰ ਸਿੰਚੈ ਸੁਧਾ ਸੰਜੋ। ਸੇਤੀ ਮਨ ਵਧੀਆ ਵਧਾਈਆਂ, ਰਾਗ ਪਰਵਾਰ ਕਰੀਆਂ ਸ਼ਬਦ ਗਾਵੇ ਆਈਆਂ, ਸ਼ਬਦੋ ਤਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰਣਾ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰ ਕਰ ਤੇਰਾ ਕਾਜ ਸਭ ਸਵਾਰਨਾ। ਨਾਨਕ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਦਾਤਾ ਤੇਰੇ ਸਭ ਹੈ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਸਤਿਕਾਰਯੋਗ ਨੂੰ ਜਿਹੜੇ ਐਸ ਜੀ ਪੀ ਸੀ ਦੇ ਮੈਂਬਰ ਸਾਹਿਬਾਨ ਵੀ ਹਨ ਸਾਰੇ ਪਰਿਵਾਰ ਵੱਲੋਂ ਅਤੇ ਹੋਰ ਸਾਰੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਸਰੂਪ ਸੁਸ਼ੋਭਿਤ ਕੀਤੇ ਜਾ ਰਹੇ ਹਨ, ਤੁਸੀਂ ਵਧਾਈ ਦੇ ਪਾਤਰ ਹੋ। ਅਤੇ ਸਾਧ ਸੰਗਤ ਜੀ, ਰਹਿਤਨਾਮੇ ਵਿੱਚ ਇੱਕ ਬਚਨ ਲਿਖਿਆ, ਜੇ ਮੋਨੇ ਪਰਿਵਾਰ ਵਿੱਚੋਂ ਕੋਈ ਸਿੱਖੀ ਧਾਰਨ ਕਰ ਲਵੇ, ਉਹਦੀ ਜੜ ਹਰੀ ਹੋ ਜਾਂਦੀ।
ਅਤੇ ਜੇ ਸਿੱਖੀ ਪਰਿਵਾਰ ਵਿੱਚੋਂ ਕੋਈ ਪਤਿਤ ਹੋ ਜਾਣ ਤਾਂ ਸਿੱਖੀ ਦੀ ਜੜ੍ਹ ਸੁੱਕ ਜਾਂਦੀ ਹੈ। ਸਰਦਾਰ ਜਰਨੈਲ ਸਿੰਘ ਜੀ ਨੇ ਸਿੱਖੀ ਦੀ ਜੜ੍ਹ ਨੂੰ ਆਪਣੇ ਸੰਸਕਾਰ ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤਿਆਂ ਨੂੰ, ਦੋਹਤਿਆਂ ਨੂੰ, ਸਾਰਿਆਂ ਨੂੰ ਦੇ ਕੇ ਸਿੱਖੀ ਸਰੂਪ ਵਿੱਚ ਕਾਇਮ ਰਹਿਣ ਵਾਸਤੇ ਇਹ ਉਹਨਾਂ ਨੇ ਸਾਰੇ ਜਿਹੜੇ ਸੰਸਕਾਰ ਦਿੱਤੇ। ਕਲਗੀਧਰ ਪਿਤਾ ਜੀ ਨੂੰ ਪੁੱਛਿਆ ਗੁਰਸਿੱਖਾਂ ਨੇ, ਸਤਿਗੁਰੂ ਗਰੀਬ ਨਵਾਜ ਪਾਤਸ਼ਾਹ, ਤੁਸੀਂ ਜਿਹਦੇ ਤੇ ਸੌ ਪਰਸੈਂਟ ਸੌ ਪਰਸੈਂਟ ਜਿਹਦੇ ਤੇ ਖੁਸ਼ ਹੋਵੋ ਉਹਨੂੰ ਕੀ ਬਖਸ਼ਿਸ਼ ਕਰਦੇ ਆ? ਇੱਕ ਵਾਰੀ ਪੁੱਛਿਆ, ਸਤਿਗੁਰੂ ਜੀ ਗੁਪਤ ਰਹੇ। ਦੂਜੀ ਵਾਰੀ ਫੇਰ ਪੁੱਛਿਆ, ਕੋਈ ਜਵਾਬ ਨਹੀਂ ਦਿੱਤਾ। ਦੀਨ ਦਿਆਲ ਸਤਿਗੁਰੂ ਜੀ ਨੇ ਇੱਕ ਦਿਨ ਜਦੋਂ ਗੁਰਸਿੱਖਾਂ ਨੇ ਫੇਰ ਬੇਨਤੀ ਕੀਤੀ, ਪੁੱਛਿਆ, ਗੁਰਸਿੱਖੋ, ਜਿਸ ਗੁਰਸਿੱਖ ਮਾਈ ਭਾਈ ਤੇ ਅਸੀਂ ਸੌ ਪਰਸੈਂਟ ਖੁਸ਼ ਹੋਈਏ ਉਹਨੂੰ ਸਿੱਖੀ ਬਖਸ਼ਿਸ਼ ਕਰਦੇ, ਉਹਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ। ਉੱਦਾਂ ਤਾਂ ਜਿਹੜਾ ਵੀ ਕੋਈ ਗੁਰੂ ਘਰ ਵਿੱਚ ਆਉਂਦਾ ਉਹ ਖਾਲੀ ਨਹੀਂ ਜਾਂਦਾ, ਜੋ ਮੰਗੀਏ ਸੋ ਪਾਈਏ ਦੇ ਮਹਾਂਵਾਕ ਅਨੁਸਾਰ ਸਭ ਦੀਆਂ ਝੋਲੀਆਂ ਭਰਦੇ ਹਨ। ਸੋ ਦਾਸ ਇਸ ਸੁਭਾਗ ਸਮੇਂ ਤੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਵੱਲੋਂ, ਆਪਣੇ ਵੱਲੋਂ ਸਤਿਕਾਰਯੋਗ ਸ੍ਰੀਮਾਨ ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ, ਬੀਬੀ ਰਵਿੰਦਰ ਕੌਰ ਜੀ, ਬਾਕੀ ਦੇ ਸਾਰੇ ਜਿੰਨੇ ਵੀ ਗੁਰਮੁਖ ਪਰਿਵਾਰ ਆਏ ਹਨ ਜਿਨ੍ਹਾਂ ਦੇ ਸਰੂਪਾਂ ਸੁਸ਼ੋਭਿਤ ਹੋਣੇ ਹਨ, ਵਧਾਈ ਦਿੰਦਾ ਹੋਇਆ ਇੱਥੇ ਹੀ ਆਪਣੇ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ, ਕਿਉਂਕਿ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਸੱਚਖੰਡ ਵਿਖੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾ ਕੇ ਸੁਸ਼ੋਭਿਤ ਹੋਣਾ। ਹਾਜ਼ਰੀ ਪ੍ਰਵਾਨ, ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ। ਇਹ ਸਨ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਕਮੇਟੀ ਤੇ ਭਾਈ ਚੜ੍ਹਤ ਸਿੰਘ ਜੀ ਪ੍ਰਧਾਨ All India Sikh Student Federation ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ, ਕਿਉਂਕਿ ਜਿਹੜੀ ਫੈਡਰੇਸ਼ਨ ਹੈ ਇਹ ਨੌਜਵਾਨਾਂ ਦਾ, ਸਿੱਖਾਂ ਦਾ, ਸਟੂਡੈਂਟਾਂ ਦਾ ਹਰਿਆਵਲ ਦਸਤਾ ਆ। ਇਹਨਾਂ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਹੁਣ ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕਿ ਉਹ ਆਪਣੇ ਵਿਚਾਰ।